ਹਾਂ ਵੀ ਵਾਕਿਆ।
ਸਾਗ ਖਾ ਕੇ ਆਏ ਆ।
ਧੁੰਨੀ ਹਰੀ ਹੋ ਗਈ ਉਦੋਂ ਜਾ।
ਫੇਰ ਇਹਨਾਂ ਨੇ ਆਪੇ ਭੇਜ ਦੇਣਾ ਕਿ ਥਾਂ ਥਾਂ ਤੇ ਕਰੀ ਜਾਂਦਾ। ਅੱਜ ਕਿਦਾਂ ਸਾਰੇ ਸਵਾਗਤ ਹੈ ਇਹਦੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਣਗੇ ਅਸੀਂ ਵੀ ਘੈਂਟ ਆ। ਸੋ 7:30 ਹੋਏ ਆ ਤਾਂ ਅਸੀਂ ਪੀਏ ਨੇ ਹੁਣ ਚਾਹ। ਲੇਟ ਉੱਠੇ ਅੱਜ ਇੱਥੇ।
ਟਾਈਮ ਵੇਖੋ। ਤੁਸੀਂ ਲੇਟ ਉੱਠੇ ਬਈ ਮੈਂ ਤਾਂ ਉੱਠ ਗਈ ਕਦੋਂ ਦੀ।
ਇੱਧਰ ਸਾਡੇ ਏਸੀ ਲੱਗੇ ਇੱਧਰ ਦੀ ਫਰਨ ਫਰਨ ਹਵਾ ਆਉਂਦੀ ਹੈ ਬਾਹਰ ਲਾਇਆ। ਹਾਂ ਮਾਮੀ।
ਚਾਹ ਪੀਓ ਲੈ ਕੇ ਬੈਠੇ ਹੋ
ਹਮ, ਚਾਹ ਹਜੇ ਹੈਗੀ ਆ ਸਾਡੇ ਕੋਲ। ਜਾਗੀ ਰੱਖ ਲੈ ਇੱਥੇ ਤੂੰ।
ਹਾਂ
ਅਸੀਂ ਲੇਟ ਉੱਠੇ ਅੱਜ।
ਅਸੀਂ ਨਹੀਂ ਤੁਸੀਂ।
ਮੈਂ ਫੇਰ ਕਿੱਡੀ ਗੱਲ ਆ।
ਹਾਂ। ਮੈਂ ਤੇ ਸਾਰੇ ਕਹਿਣਗੇ ਲੈ ਮਾਮਾ ਤੇ ਜਾ ਕੇ ਤੇ ਸੁੱਤੇ ਹੀ ਪਏ ਨੇ ਉਹ। ਤੁਸੀਂ ਲੇਟ ਉੱਠੇ ਬਈ ਸੋਚੋ ਤੁਸੀਂ।
ਤੇ ਸੋਹਣੀ ਆਏ ਆ ਇੱਥੇ ਇੱਥੇ ਕਿਹੜਾ ਕੰਮ ਕਰਨਾ ਹੈ?
ਵਾਧੂ ਫੈਮਿਲੀ ਮਾਮਾ ਦੀ ਕੰਮ ਕਰਨ।
ਅੱਧੀ ਫੈਮਿਲੀ ਤਾਂ ਸਕੂਲੇ ਚਲ ਗਈ ਹੈ।
ਇੱਕ ਲੱਗੀ ਹੋਈ ਆ ਗਰਮੀ 'ਚ।
ਤੇ ਸੰਦੀਪ ਕਹਿੰਦੀ ਉਹ ਕਹਿੰਦੀ ਧੱਕੇ ਹੀ ਮਾਰੀ ਜਾਂਦੀ ਆ।
ਰੋ ਰੋਟੀਆਂ ਪਕਾਉਣ।
ਚਾਹ ਰੱਖ ਲਓ ਭਾਈ। ਹਾਂ ਚਾਹ। ਅਸੀਂ ਕਿਹਾ ਤੁਸੀਂ ਉੱਥੇ ਜਾਣਾ ਵਾ। ਮੈਂ ਤਾਂ ਆਪ ਇਹ ਸੋਚਿਆ ਮੈਂ ਕਿ ਉੱਥੇ ਜਾਣਾ ਵਾ, ਸ਼ਾਮ ਨੂੰ ਚੱਲ ਵਾਪਸ ਆ ਜਾਣਗੇ।
ਹੂੰ ਹਾਂ। ਫਿਰ ਕਹਿੰਦਾ ਹੁਣ।
ਹੁਣ ਸਿੱਧੇ ਜਾਵਾਂਗੇ ਅੱਛਾ ਵਲੋਗ ਬਣਾਈ ਜਾਂਦੇ
ਨਹੀਂ। ਹੋਰ।
ਕਿਉਂ ਕੱਢਿਆ ਨਹੀਂ ਗਿਆ?
ਆ ਜਾਓ ਪਕਾਈਏ
ਆਜੋ ਰੋਟੀਆਂ ਪਕਾਈਏ ਗਰਮੀ 'ਚ।
ਹੋਰ ਫਿਰ ਖਾਵਾਂਗੇ ਇਕੱਠੇ ਬਹਿ ਕੇ ਕਿਉਂ ਵੱਢਣਾ ਨਹੀਂ
ਕਿ ਗਰਮੀ 'ਚ ਰੋਟੀਆਂ ਪਕਾਈਏ ਹੈ। ਤੂੰ ਕੀ ਕਰਦੀ ਆ? ਹੈਂ?
ਇਹ ਆਪਦੀ ਪੇਟ ਪੂਜਾ ਦੀ ਤਿਆਰੀ ਕਰਦੀ ਹੈ
ਅੱਛਾ। ਇਹ ਕਾਹ ਤੁਰੀ ਫਿਰਦੀ ਇੱਧਰ?
ਹਾਂ ਇਹ ਚਮਚਾ ਚੁੱਕ ਕੇ ਭੱਜੀ ਫਿਰਦੀ ਹੈ।
ਫੁੰਡਾ ਫੁੰਡਾ ਵੇਖੀ ਕੀਤਾ।
ਉੱਡ ਚੱਲਿਆ
ਤਾਂ ਹੀ ਕਿਹਾ, ਇੱਕ ਮੈਂ ਕਿਹਾ ਫੁੰਡਾ ਵੇਖੀ ਕੀਤਾ ਉਹਨੇ ਉੱਚਾ।
ਉਹਦਾ ਬੁੱਢਾ ਉੱਡ ਚੱਲਿਆ ਵੇਖ
ਹਾਂ। ਆਹ ਵੇਖ ਸਾਡੇ ਇੱਧਰ ਵਿਹਲੇ ਬੈਠੇ ਕੰਮ ਕਰ ਲੋ ਕੋਈ। ਹੈਂ?
ਅਸੀਂ ਵਿਹਲੇ ਰਹਿਣ ਆਏ ਆ ਵਿਹਲੇ ਰਹਿਣ ਆਏ ਆ।
ਹੈਂ? ਤਾਂ ਹੀ ਕਿਹਾ ਕੰਮ ਕਰ ਲੋ ਕੋਈ ਵਿਹਲੇ ਬੈਠੇ। ਉਧਰ ਵੇਖ ਹਜੇ।
ਮਾਮੀ ਵਿਹਲੀ ਤੁਰੀ ਫਿਰਦੀ ਪਰੌਂਠੇ ਬਣਾਉਂਦੀ
ਉਹ ਉਹ ਉਹ
ਬੰਦੇ ਲਾ ਰੱਖੇ। ਬੰਦੇ ਪੈਸੇ ਦੇ ਕੇ ਨਹੀਂ ਬਣਾਉਂਦੇ
ਹੈਂ? ਹਾਂ? ਕਿਵੇਂ?
ਉਹ ਹਜੇ ਉਹ ਨਹੀਂ ਸਮਝੇ?
ਸਮਝੇ ਕਿ ਨਹੀਂ ਸਮਝੇ? ਹਾਂਜੀ ਤੇ ਅਸੀਂ ਹੁਣ ਤੁਰ ਪਏ ਮਾਮਿਆਂ ਕੋਲੋਂ। ਅਸੀਂ ਹੁਣ ਚੱਲੇ ਆ 6H ਮਾਸੜ ਕੋਲੇ। ਮਾਸੜ ਵੀ ਸਵੇਰੇ ਆਇਆ ਸੀ ਕੱਲ੍ਹ ਆਇਆ ਸੀ। ਮਾਸੜ ਕਹਿੰਦਾ ਸੀ ਸਾਡੇ ਕੋਲ ਵੀ ਆਇਓ। ਤਾਂ ਕਰਕੇ ਅਸੀਂ ਚੱਲੇ ਹਾਂ ਹੁਣ ਮਾਸੜ ਕੋਲ। ਤੇ ਅੱਜ ਫਿਰ ਅਸੀਂ ਘਰੇ ਨਹੀਂ ਆਣਾ ਅੱਜ ਫਿਰ ਫਿਰ ਮਾਮਿਆਂ ਤੇ ਰੁਕਣਾ ਅਸੀਂ। ਮਾਸੜ ਕੋਲੇ ਚਾਹ ਚੁ ਪੀ ਕੇ ਅਸੀਂ ਪੁੱਠੇ ਆ ਜਾਣਾ। ਤੇ ਚਾਹ ਪੀ ਕੇ ਮਤਲਬ ਚਾਹ ਚੂ ਨਹੀਂ ਚਾਹ ਪੀ ਕੇ।
ਚੂ ਨਹੀਂ ਚਾਹ।
ਚਾਹ ਕੱਲੀ ਪੀ ਕੇ ਮਾਸੜ ਕੋਲੋਂ ਪੀ ਕੇ ਤੇ ਫਿਰ ਅਸੀਂ ਪੁੱਠੇ ਮਾਮਿਆਂ ਤੇ ਆ ਜਾਵਾਂਗੇ। ਤੇ ਰਾਤ ਫਿਰ ਮਾਮਿਆਂ ਤੇ ਹੀ ਰੁਕਾਂਗੇ। ਮਾਮੇ ਹੁਣੀ ਵੀ ਫਿਰ ਜ਼ਿਆਦਾ ਕਹਿਣ ਲੱਗ ਗਏ ਸੀ, ਮਾਮੀਆਂ ਜ਼ਿਆਦਾ ਕਹਿਣ ਲੱਗ ਗਈਆਂ ਸੀ। ਫਿਰ ਕਰਦਾ, ਕਰਦੇ ਬਹੁਤ ਆ ਨਾ। ਮਾਮੀਆਂ ਬਹੁਤ ਕਰਦੀਆਂ ਵਾ ਤਾਂ ਕਰਕੇ। ਫਿਰ ਅਸੀਂ ਪੁੱਠੇ ਮਾਮਿਆਂ ਤੇ ਹੀ ਆਵਾਂਗੇ। ਸੋ ਅਸੀਂ ਹੁਣ ਜਾਈ ਜਾਂਦੇ ਆ। ਅਸੀਂ ਜਾਣਾ 6H ਪਤਰੋੜਾਂ ਤੋਂ ਅੱਗੇ।
ਚੇਚ
ਸੋ ਜਾਈ ਜਾਂਦੇ ਹਾਂ ਅਸੀਂ ਹੁਣ। ਕਿ ਜੀ ਹੁਣ 6H ਮੰਮੀ ਕੇ ਮੰਮੀ ਦੀ ਭੈਣ ਦੇ ਪਿੰਡ।
ਤੇਰੀ ਨੀ ਕੁਛ ਲੱਗੀ?
ਮੇਰੀ ਮਾਸੀ ਲੱਗੀ। ਪਿੰਡ ਨਾਲ ਵਾ ਵੱਡਾ ਹੀ ਆ ਨਾ।
ਉਹ ਨੀਲਾ ਗੇਟ। ਇਹ ਸੋਹਣੇ ਮੁੜ ਕੇ ਉੱਠੇ ਹੀ ਮੈਂ ਕਈ ਵਾਰ ਉਹਨੂੰ ਉਠਾਇਆ ਠੁਆਇਆ ਉੱਠਿਆ ਹੀ ਨਾ।
ਅਸੀਂ ਅਸੀਂ ਸੌਂ ਗਏ ਸੀ ਦੁਪਹਿਰੇ।
ਹਾਂ।
ਅਸੀਂ ਦੋ ਤਿੰਨ ਘੰਟੇ ਸੁੱਤੇ ਰਹੇ ਫਿਰ।
ਫਿਰ ਪੈ ਗਏ। ਉਧਰ ਵੇਖ ਨਵੀਂ ਚੀਜ਼ ਸਾਹਮਣੇ।
ਚਲੋ ਕਿੱਧਰ?
ਚਲੋ ਜੀ ਕਰੀ।
ਅੱਛਾ ਕਬੂਤਰ ਕੇ ਦੇਖਣੇ ਨਹੀਂ ਦੇਖਦੇ।
ਦਿਸੀ ਜਾਂਦੇ ਵੇਖਾਂ। ਕਿੰਨੇ ਸੋਹਣੇ। ਇੱਕ ਕਾਲਾ?
ਕਾਲਾ ਵੀ ਆ।
ਹਾਂ ਇਹ ਕਾਲਾ ਚਿੱਟਾ। ਹਾਂਜੀ? ਹਾਂ? ਆਈ ਕਹਾਂ ਮੈਂ ਕਹੀ ਜਾਂਦੀ ਮੈਂ ਕਿਹਾ ਪਹਿਲਾਂ ਉਧਰ ਵੇਖ।
ਹਾਂਜੀ ਤੇ ਅਸੀਂ ਮਾਸੜ ਉਹਨਾਂ ਕੋਲੋਂ ਚਾਹ ਚੁ ਪੀ ਕੇ ਤੇ ਅਮ, ਚਾਹ ਚੂ ਨਾਲੇ ਪੀ ਕੇ ਤੇ ਨਾਲੇ ਠੰਡਾ ਠੰਡਾ ਪੀ ਕੇ ਹੁਣ ਅਸੀਂ ਚੱਲੇ ਪੁੱਠੇ ਮਾਮਿਆਂ ਤੇ। ਮਾਮੇ ਹੁਣਾਂ ਨੇ ਸਾਡਾ ਬੈਗ ਉੱਥੇ ਰੱਖ ਲਿਆ। ਕਹਿੰਦੇ ਵੀ ਜੇ ਤੁਸੀਂ ਉੱਥੇ ਚੱਲ ਗਏ ਕਹਿੰਦੇ ਬੈਗ ਅਗਰ ਨਾਲ ਲੈ ਗਏ ਤੁਸੀਂ ਉੱਥੇ ਰੁਕ ਜਾਣਾ ਪੁੱਠੇ ਨਹੀਂ ਆਉਣਾ। ਤਾਂ ਕਰਕੇ
ਜ਼ੋਰ ਤਾਂ ਬਥੇਰਾ ਲਾਉਂਦੇ ਸੀ ਪਰ ਅਸੀਂ ਰਹੇ ਨਹੀਂ।
ਜ਼ੋਰ ਬਥੇਰਾ ਲਾਉਂਦੇ ਸੀਗੇ। ਮੈਂ ਮਾਸੜ ਨੂੰ ਕਿਹਾ ਫਿਰ ਮੈਂ ਕਿਹਾ ਅਗਲੀ ਵਾਰ ਆਏ ਜਦੋਂ ਉਦੋਂ ਪੱਕਾ ਰਾਤ ਰੁਕਾਂਗੇ।
ਚਲੋ ਕੋਈ ਨਹੀਂ ਫਿਰ ਰਹਿ ਜਾਵਾਂਗੇ ਰਾਤ। ਉਹਦਾ ਵੀ ਉਹਦਾ ਵੀ ਲਾ ਦਾਂਗੇ ਆਪਾਂ।
ਹੁਣ ਫਿਰ ਥੋੜੇ ਚਿਰ ਬਾਅਦ ਜਦੋਂ ਆਏ ਆਏ ਨਾ ਆਪਾਂ ਥੋੜੇ ਚਿਰ ਬਾਅਦ ਜਦੋਂ ਆਏ ਆਪਾਂ ਉਦੋਂ ਆਪਾਂ ਰੁਕ ਕੇ ਜਾਵਾਂਗੇ।
ਹੈਂ? ਤਾਂ ਹੀ ਕਿ ਉਹਦਾ ਵੀ ਵੇਲਾ ਮਾ ਲਾ ਦਾਂਗੇ। ਰਹਿ ਜਾਵਾਂਗੇ ਰਾਤ।
ਸੋ ਕੋਈ ਚੱਕਰ ਨਹੀਂ। ਮਾਹੌਲ ਪੂਰਾ। ਹੁਣ ਚੱਲਦੇ ਹਾਂ ਉੱਥੇ।
ਕਹਿਣਾ
ਮਾਮੇ ਕੇ ਦੇਖਦੇ ਆ ਜਾ ਕੇ ਕੀ ਪ੍ਰੋਗਰਾਮ ਆ।
ਕੀ ਪ੍ਰੋਗਰਾਮ ਉਸ ਦਾ ਮਾਹੌਲ ਜਾ ਕੇ ਦੇਖਦੇ ਆ। ਬੱਚਾ ਪਾਰਟੀ ਦਾ ਹੈ।
ਉੱਥੋਂ ਦਾ ਮਾਹੌਲ। ਮੰਨੋ ਤੁਸੀਂ ਵੀ ਮਾਮੇ ਘਰੇ ਕਿੰਨੇ ਜਣੇ ਹੋਣਗੇ? ਕਿੰਨੇ? 14 ਜਣੇ ਆ?
15 16 ਜਣੇ ਆ।
ਮਾਮੇ ਸਾਡੇ ਘਰੇ ਤਿੰਨੇ ਮਾਮੇ ਆ ਤੇ 15 16 ਜਣੇ ਆ ਸਾਰੇ ਟੋਟਲ।
ਸਾਰੇ ਇਕੱਠੇ ਆਵੇਂ ਆ।
ਅਗਰ ਸਾਰੇ ਇਕੱਠੇ ਰੌਲਾ ਪਾਉਣ ਐਂ ਲੱਗਦਾ ਜਿਵੇਂ ਸਬਜ਼ੀ ਮੰਡੀ ਹੁੰਦੀ ਆ।
ਸਬਜ਼ੀ ਮੰਡੀ ਨੀ ਭਿੰਡੀ ਬਾਜ਼ਾਰ ਤੇਰਾ ਮਾਮਾ ਮਾਮਾ ਕਹਿੰਦਾ ਹੁੰਦਾ ਸਾਡੇ ਘਰੇ ਭਿੰਡੀ ਬਾਜ਼ਾਰ ਆ।
ਪਿੰਡੀ ਬਾਜ਼ਾਰ।
ਭੈਣੇ ਤੁਹਾਡਾ ਕਿਵੇਂ ਜੀ ਲੱਗਦਾ? ਮੈਂ ਕਹਿੰਦਾ ਸੀ ਪਤਾ ਹੀ ਆ ਵੀ ਜਿੰਨੇ ਕੁ ਜਣੇ ਹੈਗੇ ਆ, ਆਪੇ ਜੀ ਉਦਾਂ ਦਾ ਹੀ ਲੱਗ ਜਾਂਦਾ ਤੁਸੀਂ ਪਰਿਵਾਰ
ਆਪੇ ਲੱਗ ਜਾਂਦਾ ਮਾਮੀ ਦੁਬਾਰਾ।
ਸਵੇਰ ਵਾਲੀ ਦੁਬਾਰਾ
ਮਾਰਨੇ ਸਾਂ ਤਰ੍ਹਾਂ ਦੇਖਦਾ ਕਹਿੰਦੀ।
ਤੁਸੀਂ ਕੀ ਕਰੀ ਜਾਂਦੇ?
ਮੇਰੇ ਕੱਛੇ ਦੀ ਮੈਂ ਮੈਂ ਹੱਥ ਹੋ ਰਿਹਾ
ਨਹੀਂ ਮੰਮੀ
ਮੈਂ ਦੱਸ
ਮੰਮੀ ਤੇ ਮੁੰਡ ਭਾਬੀ ਤੇਰੇ ਇਹ ਭੈਣੇ
ਉਹ ਵੇਖ ਉੱਤੇ।
ਆਹੋ
ਤੇਰੇ ਮੁੰਡੇ ਨੂੰ ਕਹਿ
ਉਹ ਨਹੀਂ ਚੱਲ ਜਾਂਦੇ ਆ ਅਸੀਂ ਪੁੱਠੇ ਉੱਥੇ।
ਬਾਊ ਕਿੱਥੇ ਗਏ ਸੀਗੇ
ਅੱਛਾ
ਤਿੰਨ ਘੰਟੇ ਸਾਨੂੰ ਆਉਣ ਨਹੀਂ ਦਿੰਦੇ ਸੀ ਅਸੀਂ ਕਦੇ ਉਹਨਾਂ ਨੇ ਹਾਂ ਉਹ ਆਉਣ ਹੀ ਨਹੀਂ ਸੀ ਦਿੰਦੇ ਸਾਨੂੰ।
ਮੈਂ ਕਿਦੋਂ ਦਾ ਪੁੱਛੀ ਜਾਂਦਾ ਮੈਂ ਕਿਹਾ ਪਤਾ ਨਹੀਂ ਕਿੱਧਰ ਗਏ। ਚਲੋ ਕੋਈ ਗੱਲ ਨਹੀਂ।
ਵੀਰੇ ਸਸ
ਅੱਛਾ ਸਤਿ ਸ੍ਰੀ ਅਕਾਲ।
ਤਾਂ ਹੀ ਕਿਹਾ
ਓਏ ਸਤਿ ਸ਼੍ਰੀ ਅਕਾਲ ਬੁਆ ਰਹਿ ਗਈ ਓਏ ਸਤਿ ਸ਼੍ਰੀ ਅਕਾਲ
ਅੱਛਾ
ਇਹ ਐਵੇਂ ਕਿਵੇਂ ਕਰਦੇ ਆ
ਮਨ ਲੱਗਿਆ ਤੁਸੀਂ ਆਉਣਾ ਹੀ
ਹੈ
ਹਾਂ ਆਉਣਾ ਤਾਂ ਕਿਉਂ ਨਹੀਂ
ਓਏ ਸਤਿ ਸ਼੍ਰੀ ਅਕਾਲ
ਅੱਛਾ
ਸਾਨੂੰ ਆਉਣੇ ਨਾ
ਉਹ ਸਾਰੇ ਕੱਛਾ ਵੇਲੇ ਕਰਕੇ
ਵੀਰੇ ਇੱਧਰ ਵੀ ਬਣਾ
ਮਾਮਾ
ਉਹ ਮਾਮਾ ਕੱਛਾ ਨਹੀਂ ਗਾ
ਤੇ ਤੇਰਾ ਵੀ ਬਰਾਬਰ ਦਾ ਹੀ ਆ।
ਆਉ ਤਾਂ ਵੇਖ ਪਹਿਲੋਂ ਹੈ ਵੇ
ਮੈਂ ਤਾਂ ਕਿਹਾ ਮੈਂ ਕਿਹਾ ਮੈਂ ਹੀ ਪਾਇਆ ਕਿਤੇ ਮੈਨੂੰ ਪਤਾ ਨਹੀਂ ਮਾਮੇ ਨੇ ਪਾਇਆ ਆ ਗਿਆ।
ਉਹ ਗਿਆਨੀ ਲੋਕ ਦੇ ਸਾਈਕਲ
ਵਧੀਆ
ਮਾਮੇ ਨਹੀਂ ਪਾ ਸਕਦੇ।
ਮੈਂ ਕਿਹਾ ਮੈਨੂੰ ਲੱਗਾ ਕਿ ਗੱਡੀ ਧੱਕਾ ਲਾ ਕੇ ਲਿਆਉਂਦਾ ਵਾ।
ਹਾਂ
ਮੈਂ ਗੱਡੀ ਧੱਕਾ ਲਾ ਕੇ ਲਿਆਉਂਦਾ ਕਿਤੇ। ਤੇ ਮਾਸੜੀ ਮੈਂ ਕਿਹਾ ਬੈਠੇ ਅੱਗੇ।
ਭਾਈ ਭਾਈ ਵਿਚਾਰੇ ਸੜਕ ਦੇ ਕੋ ਸਾਡਾ ਹੋਰ ਮੋਟਰਸਾਈਕਲ ਗਾੜੀ ਦੇ ਦੇ ਲੱਗਾ ਹਾਂ ਅੰਨੇ ਤਰ੍ਹਾਂ
ਮੈਨੂੰ ਸ਼ਾਮ ਦਾ ਲੱਗਿਆ ਕਹਿਣ ਕਹਿੰਦਾ ਆ ਗਿਆ ਤੂੰ ਆ ਗਿਆ।
ਅੱਧੀ ਸੜਕ ਟੱਪ ਕੇ ਨਾ ਤਾਂ ਜਿੱਧਰਲੀ ਸਾਈਡ ਆਪਣੀ ਸਾਈਡ ਆ ਅੱਧੀ ਅੱਧੀ ਸੜਕ ਟੱਪ ਕੇ ਆਪਣੀ ਵਾਲੀ ਸਾਈਡ ਲਿਆ। ਮੂੰਹ ਐ ਨੂੰ ਚੱਕਿਆ ਤੇ ਹੌਲੀ ਹੌਲੀ ਕਰਦਾ ਸੜਕ ਤੇ ਲਿਆਇਆ ਜਾਂ ਗੱਡੀ ਅਹ ਗੱਡੀ ਸਾਹਮਣੇ ਲਿਆਇਆ ਮੋਟਰਸਾਈਕਲ।
ਮਾਮਾ ਲੱਖ ਡਾਂਗ
ਫਿਰ ਕੀ ਕੱਟ ਮਾਰ ਕੇ ਕੱਢੇ ਗੱਡੀ ਮੈਂ।
ਕਹਿੰਦਾ ਤੁਸੀਂ ਆਉਣਾ ਕੀ ਸਕੀਮ ਆ
ਉਹ ਤੁਸੀਂ ਆਉਣਾ ਕੀ ਸਕੀਮ ਆ?
ਨਹੀਂ ਆ ਤਾਂ ਭੇਜਣ ਵਾਲੀ ਸਕੀਮ ਆ ਤੁਹਾਡੀ ਮੇਰੇ ਹਿਸਾਬ ਨਾਲ।
ਸਾਡਾ ਜੀ
ਉਹ ਮਾਮਾ ਅੱਛਾ ਤਿਆਰ ਬੈਠਾ
ਤਾਂ ਹੀ ਕਿਹਾ ਉਧਰ ਦੀ ਫੀਲਿੰਗ ਦੇ
ਮਾਮਾ ਮਾਮਾ ਕਿਆ ਮੂੰਹ ਪੂੰਝੀ ਜਾਂਦਾ?
ਭਰਾਵਾ ਅਸੀਂ ਤਾਂ
ਓ ਯਾਰ ਖਾਲਾ ਬਣਾਉਣ ਵਾਲਾ ਲੱਭੀ ਯਾਰ ਬਣਵਾ ਯਾਰ ਖਾਲਾ।
ਮਾਮਾ ਮੂੰਹ ਪੁੰਜ
ਹੈ? ਖਾਲਾ ਬਣਾਉਣ ਵਾਲਾ।
ਯਾਰ ਮਾਸੜ ਦਾ ਭੇਜਦਾ ਨਹੀਂ ਸੀਗਾ ਮਾਸਾ ਅਸੀਂ ਪੁੱਠੇ ਚੱਲ ਜੀਏ?
ਹੈ ਨਹੀਂ
ਉੱਥੇ ਪੁੱਠੇ ਚੱਲ ਜੀਏ?
ਉਹ ਤਾਂ ਕਹਿੰਦਾ ਲਸਣ ਸੇ ਛਿੱਲੋ ਤੁਸੀਂ ਮੈਂ ਕਹਿੰਦਾ ਸਬਜ਼ੀ ਲੈ ਕੇ ਆਉਣਾ ਮੈਂ ਸਬਜ਼ੀ ਲੈ ਕੇ ਆਉਣਾ
ਪੁੱਠੇ ਕਾਦੇ ਵਾਸਤੇ ਯਾਰ ਨਾਲੇ ਦਾ ਬੋਡੀ ਬੁੱਢੀ ਵਧੀਆ ਤੂੰ ਤਕੜਾ ਪਲਿਆ ਆਇਆ ਬੰਦਾ ਵਾ।
ਤੇ ਢਿੱਡ ਬਾਹਰ ਨਿਕਲ ਢਿੱਡ
ਕਹਿੰਦਾ ਤੁਸੀਂ ਲਸ-
ਹਾਂ
ਸੈੱਟ ਹੋ ਜੂ ਪੂਰਾ ਜਮਾ
ਲਸਣ ਛਿੱਲੋ ਮੈਂ
ਨਹੀਂ
ਇਹਦੇ ਨਾਲ
ਕਿਹਾ ਹੁਣ ਅਸੀਂ ਨਹੀਂ ਹੁਣ
ਮੈਨੂੰ ਇੰਨਾ ਹੀ ਠੀਕ ਆ ਨਹੀਂ
ਵਧੀਆ ਫਿਟਨੈਸ
ਉਹ ਮੰਨ ਮੇਰੀ
ਇੰਨਾ ਇੰਨਾ ਹੀ ਠੀਕ ਆ
ਹੋਊ ਫਿਟਨੈਸ ਹੋਊਗੀ
ਗੱਲ ਉਹ ਮੰਨ ਗੱਲ ਮੇਰੀ
ਨਹੀਂ ਨਹੀਂ ਇੰਨੇ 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 ਠੀਕ ਆ।
ਹੈ
ਚਲੋ।
ਵਰਮ ਪਹੁੰਚੂਗਾ ਨਾਲੇ।
ਨਾਲੇ ਅਸੀਂ ਤੇਰੀ ਦੇਖਾਂਗੇ ਬੋਡੀਆਂ ਬੜੀਆਂ ਕਿਹੜੀਆਂ ਸਾਡੇ ਤਾਂ ਦੇਖ ਲੈ ਭਰਾ ਸੁੱਕੇ ਜਿਹੇ ਡੋਲੇ ਆ
ਹਾਂ
ਮੈਂ ਇਹ ਕਿਹੜਾ ਜਿਮ ਲੱਗਿਆ?
ਇਹ ਕਿਹੜਾ ਲੱਗਿਆ
ਸੁੱਕ ਨਾ ਅਸੀਂ ਕਿਹੜਾ ਗਏ ਜੰਮੇ ਜਿੰਮ ਲੱਗੇ ਇਸ ਦੇਖਦੇ ਨਹੀਂ ਨਹੀਂ ਗਏ।
ਚਲੋ ਵਧੀਆ ਗੱਲ ਆ।
ਸਾਡੀ ਜਿੰਮ ਤਾਂ ਘਰੇ ਹੀ ਜਿੰਮ ਆ।
ਸਹੀ ਹੈ ਭਾਬੀ ਵਿਚਾਰੀ ਖੜੀ ਆ
ਉਹ ਤੇਲ ਚੋਣ ਲੱਗੀ ਆ।
ਚਲੋ
ਭਾਬੀ ਤੇ- ਭਾਬੀ ਤੇਲ ਚ ਫਿਰ ਤੁਰੂਗਾ ਐਵੇਂ ਨੀ ਤੁਰਨਾ ਇਹਨੇ ਮੈਂ ਕਿਹਾ, ਕੋਈ ਤੇਲ ਲੈ ਕੇ ਆਉਣਾ ਮੇਰਾ ਮੈਂ ਤਾਂ ਭਾਬੀ ਜਾ ਕੇ ਤੇਲ ਲੈ ਕੇ ਆਉਣਾ।
ਠੀਕ ਆ।
ਭਾਬੀ ਤੂੰ ਤੇਲ ਲਈ
ਆ ਵੇਖ ਲਾ ਹੈ ਵੇ ਓਏ ਉਧਰ ਵੇਖ ਲਾ ਆਪਣੇ ਕੀ ਸਾਗ ਬਣਾਇਆ।
ਅੱਗੇ ਕਦੇ ਕਿਹੜਾ ਕਦੇ ਕਿਹੜਾ ਸਾਗ ਕਦੇ ਕਿਹੜਾ ਸਾਗ ਕਦੇ ਕਿਹੜਾ ਸਾਗ
ਲੈ ਸਾਡੀਆਂ ਮਾਮੀਆਂ ਨੇ ਸਾਡੇ ਲਈ ਸਾਗ ਬਣਾਇਆ।
ਅੱਗੇ ਕਦੇ ਕਿਹੜਾ ਸਾਗ ਕਦੇ ਕਿਹੜਾ ਸਾਗ। ਤੁੰਦੀ ਹਰੀ ਕਰਕੇ ਭੇਜਣੀ ਤੜਕੇ ਟਾਹਲੀ ਦੇ ਪੱਤਿਆਂ ਦਾ ਸਾਗ। ਪਰਸੋਂ ਨਿੰਮ ਦੇ ਪੱਤਿਆਂ ਦਾ ਸਾਗ। ਠੀਕ ਹੈ? ਦੱਬੀ ਆਓ ਪਰ ਜਿੰਨਾ ਚਿਰ ਪਤਾ ਨਾ ਲੱਗੇ ਵੀ ਹਾਂ ਵੀ ਵਾਕਿਆ।
ਠੀਕ ਹੈ। ਠੀਕ ਹੈ ਸਾਗ ਖਾ ਕੇ ਆਏ ਆ।
ਧੁੰਨੀ ਹਰੀ ਹੋ ਗਈ ਉਦੋਂ ਜਾਓ।
ਐ ਮਾਮਾ ਤੇ ਚੌਥੇ ਨੂੰ ਗੋਹਾ ਕਰਨ ਲੱਗ ਜੂਗਾ।
ਹਾਂ ਉਹ ਬਾ
ਸਹੀ ਆ
ਫਿਰ ਇਹਨਾਂ ਨੇ ਆਪੇ ਭੇਜ ਦੇਣਾ ਕਿ ਥਾਂ ਥਾਂ ਤੇ ਕਰੀ ਜਾਂਦਾ।
ਕਿ ਬਸ ਕਿ ਹੁਣ ਪਾਥੀਆਂ ਪੱਥੀਆਂ ਪੈਣਗੀਆਂ
ਮੁੰਡਾ ਤਵਾ ਲਾ ਗਿਆ ਹੈ ਮੁੰਡਾ ਕਮੇਡੀ ਕਰ ਗਿਆ
ਸਹੀ ਆ।
ਹਨਾ ਇੰਨੀ ਇੰਨੀ ਮਾੜੀ ਮੋਟੀ
ਅਰੇ ਵਾਹ ਕੀ ਹੈ
ਹਾਂ ਉਦੋਂ ਹੀ ਹਟਾਂਗੇ ਜਦੋਂ ਮੈਂ ਗੋਹਾ ਕਰਨ ਲੱਗ ਗਿਆ ਹੈਂ।
ਚੱਲਦੀ ਹੈ
ਵਾਕਿਆ ਗੱਲ ਤਾਂ ਮੁੰਡੇ ਨੇ ਸਹੀ ਕੀ ਹੈ
ਉਹਨੂੰ ਚੇਤਾ ਵਾ।
ਹਾਂ ਮਾਮੇ।
ਨਹੀਂ ਇਹ ਵੀ ਵਿਚਾਰਾ ਅੱਜ ਨਾ ਕਈ ਦਿਨਾਂ ਬਾਅਦ ਆਇਆ ਸਿਆਣਾ ਮੁੰਡਾ
ਤਾਂ ਕਰਕੇ ਉਹ ਬੋਲਿਆ।
ਫੋਨ ਕਰਿਆ ਅਗਲੇ ਨੇ ਉਹ ਕਹਿੰਦਾ ਕੱਲ ਹੀ ਆਪਾਂ ਕਰ ਦਿੰਦੇ ਤਾਂ ਆ ਜਾਂਦਾ ਵਧੀਆ ਸੀ।
ਕੁਰਸੀਆਂ ਸਿਆਣਾ ਨਹੀਂ ਹੈ ਹੈ ਖੱਚ ਹੈ ਭੈਣੇ।
ਸੋ ਤੁਸੀਂ ਰੌਣਕ ਦੇਖੀ ਮਾਮੇ ਕਰਦੀ ਜਿੰਨੇ ਜਾਣੇ ਜ਼ਿਆਦੇ ਆ ਉਨੀ ਰੌਣਕ ਹੁੰਦੀ ਇੱਥੇ। ਤੇ ਮਾਹੌਲ ਪੂਰਾ ਹੀ ਬਣਿਆ ਰਹਿੰਦਾ ਸਾਰੀ ਦਿਹਾੜੀ। ਤੇ ਮਜ਼ਾਕ ਇੰਨਾ ਕਰਦੇ ਆ ਕਿ ਤੁਸੀਂ ਦੇਖ ਹੀ ਲਿਆ ਸਾਰਿਆਂ ਨੇ। ਤੇ ਮਾਸੜ ਕੇ ਵੀ ਜਾਏ ਸੀ ਅਸੀਂ ਤੇ ਫਿਰ ਤਾਂ ਕਰਕੇ ਵਾਪਸ ਆ ਗਏ ਇੱਥੇ ਰਾਤ ਰੁਕਣੀ ਸੀ। ਤੇ ਸਵੇਰੇ ਅਸੀਂ ਜਾਵਾਂਗੇ ਘਰੇ। ਸੋ ਹੁਣ ਕਰਦੇ ਆਪਾਂ ਵਲੌਗ the and ਸੋ ਅੱਜ ਦਾ ਵਲੌਗ ਕਿੱਦਾਂ ਲੱਗਾ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਵਲੌਗ ਵਧੀਆ ਲੱਗਾ ਹੈ ਆਪਣੇ ਚੈਨਲ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਆਪਾਂ ਅਗਲੇ ਵਲੌਗ 'ਚ, ਤਦ ਤੱਕ ਲਈ ਧੰਨਵਾਦ। Bye bye.